ਪ੍ਰੀਤ ਸੱਠ ਉਣੰਜਾ ਆ ਗਿਆ ਬਾਈ ਜੀ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ ਦਸ ਮਾਡਲ ਹੈ ਬਾਈ ਜੀ।
ਕੀ ਡਿਮਾਂਡ ਕਰਦੇ ਹੋ?
ਦੋ ਲੱਖ ਪੈਂਹਠ ਹਜ਼ਾਰ ਜੀ।
ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਸੱਠ ਐਚ ਪੀ ਵਾਲਾ ਟਰੈਕਟਰ ਆ ਗਿਆ ਜੀ।
ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਤੇ ਕਿੰਨੇ ਮਾਡਲ ਹੈ ਜੀ ਇਹ?
ਦਸ ਮਾਡਲ ਹੈ, ਕਾਪੀ ਗਿਆਰਾਂ ਦੀ।
ਕੀ ਡਿਮਾਂਡ ਕਰਦੇ ਹੋ ਜੀ?
ਉਹਦੀ ਹੈਗੀ ਹੈ ਜੀ ਤਿੰਨ ਲੱਖ ਤਰਾਨਵੇਂ ਹਜ਼ਾਰ।
ਹਾਂਜੀ।
ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ।
ਇਹ ਹੈਗਾ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਜੀ।
ਛੱਤੀ ਤੀਹ ਪਲੱਸ ਵਾਲਾ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਕਿੰਨੇ ਮਾਡਲ ਹੈ ਜੀ?
ਇਹ ਹੈਗਾ ਨੌ ਮਾਡਲ ਜੀ।
ਨੌ ਮਾਡਲ ਹੈ। ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਹੈਗੀ ਚਾਰ ਲੱਖ ਚਾਲੀ ਹਜ਼ਾਰ, ਸਵਾ ਚਾਰ ਲੱਖ ਦਾ ਜੀ।
ਹਾਂਜੀ। ਆਪਣਾ ਨੰਬਰ ਜੀ?
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਦੇਖ ਸਕਦੇ ਹੋ ਤੁਸੀਂ, ਬਾਈ ਆਪਣੇ ਨਾਲ ਆ ਵਕੀਲ, ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਹੈਗੇ ਆ ਬਾਈ ਅੱਜ?
ਟਰੈਕਟਰ ਅੱਜ ਆਪਣੇ ਕੋਲ ਇੱਥੇ ਚਾਰ ਆ ਮੰਡੀ 'ਚ ਜੀ, ਘਰੇ ਤਾਂ ਬਹੁਤ ਖੜੇ ਆ।
ਠੀਕ ਹੈ ਜੀ। ਕਿੰਨੇ ਕੁ ਹੁੰਦੇ ਆ ਊਂ ਵੈਸੇ ਟਰੈਕਟਰ?
ਪੈਂਹਠ ਛਿਆਹਠ ਹੈਗੇ ਆ।
ਠੀਕ ਹੈ ਜੀ। ਤੇ ਲੋਨ ਵਗੈਰਾ ਹੋ ਜੂ ਬਾਈ?
ਲੋਨ ਹੋ ਜੂ ਸਾਰਿਆਂ ਦੇ ਬਾਈ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ?
ਹਾਂਜੀ ਹਾਂਜੀ।
ਠੀਕ ਹੈ ਜੀ।
ਪੰਜਾਬ ਨੰਬਰ ਸਾਰੇ ਟਰੈਕਟਰ ਹੋਣਗੇ ਆਪਣੇ ਕੋਲ।
ਠੀਕ ਹੈ ਜੀ। ਪ੍ਰੀਤ ਸੱਠ ਉਣੰਜਾ ਆ ਗਿਆ ਬਾਈ ਜੀ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ ਦਸ ਮਾਡਲ ਹੈ ਬਾਈ ਜੀ।
ਦਸ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮੂਹਰਲੇ ਹੈਗੇ ਆ ਸੱਤਰ ਪੈਸੇ, ਮਗਰਲੇ ਹੈਗੇ ਆ ਜੀ ਪੰਜਾਹ ਪੈਸੇ ਮਾ।
ਠੀਕ ਹੈ ਜੀ।
ਹਾਂਜੀ।
Simple steering?
Simple steering, engine gear ਦਾ ਬਾਹ ਕੇ ਤਸੱਲੀ ਕਰਕੇ ਲੈ ਜੇ ਬੰਦਾ।
ਠੀਕ ਹੈ ਜੀ। ਮਾਡਲ ਕਿੰਨੇ ਹੈ ਜੀ?
ਪੰਜਾਬ ਨੰਬਰ ਹੈ ਜੀ।
ਮਾਡਲ ਕਿੰਨਾ ਹੈ ਜੀ?
ਦਸ ਜੀ।
ਦਸ ਮਾਡਲ ਆ। ਕੀ ਡਿਮਾਂਡ ਕਰਦੇ ਹੋ?
ਦੋ ਲੱਖ ਪੈਂਹਠ ਹਜ਼ਾਰ ਜੀ।
ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਸੱਠ ਐਚ ਪੀ ਵਾਲਾ ਟਰੈਕਟਰ ਆ ਗਿਆ ਜੀ, ਟਰੈਕਟਰ ਵੱਡਾ ਆ ਗਿਆ।
ਠੀਕ ਹੈ ਜੀ।
ਇੰਨੇ ਪੈਸੇ ਕੋਈ ਨਹੀਂ ਦਿੰਦਾ ਬਾਈ ਜੀ।
ਠੀਕ ਹੈ ਜੀ। ਤੇ ਮਾਣ ਤਾਣ ਕਰ ਦੋਗੇ ਜੀ?
ਹਾਂਜੀ। ਮਾਣ ਤਾਨ ਕਰ ਦਿੰਦੇ ਜੀ ਤੁਹਾਡਾ ਫੋਨ।
ਠੀਕ ਹੈ ਜੀ।
ਅੱਠ ਅੱਗੇ ਅੱਠ ਸੌ ਪਚਵੰਜਾ ਆ ਗਿਆ, ਦਸ ਮਾਡਲ।
ਅੱਗੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਤੇ ਕਿੰਨੇ ਮਾਡਲ ਹੈ ਜੀ ਇਹ?
ਦਸ ਮਾਡਲ ਹੈ, ਕਾਪੀ ਗਿਆਰਾਂ ਦੀ ਹੈ।
ਠੀਕ ਹੈ ਜੀ। ਸਿੰਪਲ ਸਟੀਅਰਿੰਗ ਹੈ ਜੀ?
ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਠੀਕ ਹੈ ਜੀ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ।
ਰੇ ਨਾਲ ਕੰਪਨੀ ਵਾਲਾ ਪਾਵਰ ਹੈ ਇਹ।
ਠੀਕ ਹੈ ਜੀ।
ਹਾਂਜੀ।
ਕੰਪਨੀ ਵਾਲਾ ਪਾਵਰ ਸਟੀਅਰਿੰਗ ਆ।
ਮੂਹਰਲੇ ਟਾਇਰ ਵੱਡੇ ਪਾਏ ਵੇ ਆ, ਮਗਰਲੇ ਪੰਦਰਾਂ ਵਾਲੇ ਆ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ ਜੀ?
ਉਹਦੀ ਹੈਗੀ ਹੈ ਜੀ ਤਿੰਨ ਲੱਖ ਤਰਾਨਵੇਂ ਹਜ਼ਾਰ, ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਹਾਂਜੀ। ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਮਿਲ ਜੂ।
ਸਾਰਾ ਓਰੀਜਨਲ ਟਰੈਕਟਰ ਹੈ, ਬਾਹ ਕੇ ਤਸੱਲੀ ਕਰਕੇ ਲੈ ਜਾਏਗਾ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮਗਰਲੇ ਹੈਗੇ ਅੱਸੀ ਪੈਸੇ, ਮੂਹਰਲੇ ਪਚਾਨਵੇਂ ਪੈਸੇ।
ਪੰਦਰਾਂ ਦੇ ਟਾਇਰ ਬਾਈਕ ਵਾਲੇ ਜੀ?
ਹਾਂਜੀ
ਪੰਦਰਾਂ ਦੇ ਟਾਇਰ ਆ ਬਾਈ ਜੀ ਬਾਈਕ ਵਾਲੇ।
ਹਾਂਜੀ
ਤੇ ਤਿੰਨ ਲੱਖ ਅੱਸੀ ਹਜ਼ਾਰ ਦਾ, ਤਿੰਨ ਲੱਖ ਅੱਸੀ ਹਜ਼ਾਰ ਦਾ ਹੋ ਜੂ।
ਹਾਂਜੀ। ਪੰਜਾਬ ਨੰਬਰ ਹੈ ਮਾਨਸਾ ਦਾ ਜੀ।
ਪੰਜਾਬ ਨੰਬਰ ਪੀ ਬੀ ਇਕੱਤੀ, double pump, double distributor, power steering ਚ ਆ ਗਿਆ ਜੀ। ਤਿੰਨ ਲੱਖ ਅੱਸੀ ਹਜ਼ਾਰ ਦਾ ਮਿਲ ਜੂ। ਅੱਗੇ ਆ ਗਿਆ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਜੀ।
ਛੱਤੀ ਤੀਹ ਪਲੱਸ ਵਾਲਾ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। Double distributor, double pump, plus ਵਾਲਾ ਆ ਗਿਆ ਬਾਈ ਜੀ। ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ। ਸਰਕਾਰੀ ਪਲੇਟਾਂ ਲੱਗੀਆਂ ਹੋਈਆਂ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਪੈਂਹਠ ਸੱਤਰ ਪੈਸੇ ਬਾਈ ਜੀ ਚਾਰੇ।
ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਹਾਂਜੀ, ਤਿੰਨ ਸਪੀਡ ਟੌਪ ਮਾਡਲ ਹੈ।
ਤਿੰਨ ਸਪੀਡ ਆ ਕਿ ਦੋ ਜੀ? ਤਿੰਨ ਸਪੀਡ ਆ। ਠੀਕ ਹੈ। ਕਿੰਨੇ ਮਾਡਲ ਹੈ ਜੀ?
ਇਹ ਹੈਗਾ ਨੌਂ ਮਾਡਲ ਜੀ।
ਨੌ ਮਾਡਲ ਹੈ। ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਹੈਗੀ ਚਾਰ ਲੱਖ ਚਾਲੀ ਹਜ਼ਾਰ, ਸਵਾ ਚਾਰ ਲੱਖ ਦਾ ਦੇ ਦਾਂਗੇ ਜੀ।
ਹਾਂਜੀ, ਸਵਾ ਚਾਰ ਲੱਖ ਦਾ ਤੁਹਾਨੂੰ ਮਿਲ ਜੂ ਬਾਈ ਜੀ। ਰੰਗ ਪੇਂਟ ਦਾ ਪੂਰਾ ਘੈਂਟ ਆ, ਕੰਡੀਸ਼ਨ ਤੁਹਾਡੇ ਸਾਹਮਣੇ। ਅੱਗੇ ਆ ਗਿਆ ਐਸ ਆਰ ਜੀ।
ਚਾਰ ਸੌ ਪਚਾਸੀ
ਚਾਰ ਸੌ ਪਚਾਸੀ power steering, ਸਤਾਰਾਂ ਮਾਡਲ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਜੀ।
power steering, ਸਤਾਰਾਂ ਮਾਡਲ ਆ ਬਾਈ ਜੀ। ਹਾਂਜੀ, ਪਾਵਰ ਸਟੀਅਰਿੰਗ।
ਠੀਕ ਹੈ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਵੀਰੇ?
ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਅਗਲੇ ਨਾਲ ਦੇ ਹੈਗੇ ਹੈਗੇ ਪੈਂਹਠ ਪੈਸੇ।
ਹਾਂਜੀ, ਫਰੰਟ ਵਾਲੇ ਟਾਇਰ ਨਾਲ ਦੇ ਆ, ਬਾਈਕ ਵਾਲੇ ਜਮਾ ਨਵੇਂ ਆ ਬਾਈ ਜੀ, ਦੇਖ ਸਕਦੇ ਹੋ ਕੰਡੀਸ਼ਨ। ਰੰਗ ਪੇਂਟ ਜੀ?
ਹਾਂਜੀ, ਪੰਜਾਬ ਨੰਬਰ ਹੈ, ਸਰਕਾਰੀ ਪਲੇਟਾਂ ਲੱਗੀਆਂ, ਸਾਰਾ ਓਰੀਜਨਲ
ਠੀਕ ਹੈ ਜੀ। ਰੰਗ ਪੇਂਟ ਦੀ ਇਹ ਗੱਲ ਕਰੀਏ? ਠੀਕ ਹੈ, ਰੀਜਨਲ ਆ। ਇੰਜਨ ਗੇਅਰ ਦੀ ਗਾਰੰਟੀ ਹੈ ਕੋਈ ਜੀ?
ਫੁੱਲ ਜੀ, ਬਾਹ ਕੇ ਲੈ ਜਾਓ।
ਠੀਕ ਹੈ ਜੀ। ਮਾਡਲ ਕਿੰਨੇ ਆ ਜੀ?
ਸਤਾਰਾਂ ਜੀ,
ਸਤਾਰਾਂ ਮਾਡਲ ਆ। ਕੀ ਡਿਮਾਂਡ ਕਰਦੇ ਹੋ ਜੀ?
ਚਾਰ ਲੱਖ ਚਾਲੀ ਹਜ਼ਾਰ ਹੈ ਜੀ,
ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਹੋ।
ਸਵਾ ਚਾਰ ਲੱਖ ਦਾ ਦੇ ਦੇ ਬਾਈ ਜੀ।
ਸਵਾ ਚਾਰ ਲੱਖ ਦਾ ਮਿਲ ਜੂ ਜੀ।
ਹਾਂਜੀ ਹਾਂਜੀ, ਟਰੈਕਟਰ ਆਪਣੇ ਕੋਲੇ ਅੱਠ ਸੌ ਪਚਵੰਜਾ ਖੜੇ ਆ ਜੀ, ਇੱਕੀ ਮਾਡਲ ਖੜਾ ਹੈਗਾ, ਬਾਈ ਮਾਡਲ, ਤੇਈ ਮਾਡਲ ਖੜਾ ਜੀ।
ਠੀਕ ਆ ਬਾਈ ਜੀ। ਤੇ ਅੜ ਹਾਂਜੀ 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 ਠੀਕ ਆ ਜੀ।
ਹਾਂਜੀ, ਹੋਰ
ਤੇਈ ਮਾਡਲ ਕਿੰਨੇ ਘੰਟੇ ਚੱਲਿਆ ਹੋਊ ਬਾਈ?
ਤੇਈ ਮਾਡਲ ਚੱਲਿਆ ਹੋਊਗਾ ਪੰਜ ਸੌ ਤੋਂ ਥੋੜਾ ਘਣਾ ਉੱਪਰ ਚੜਿਆ ਹੋਊ।
ਠੀਕ ਆ ਜੀ।
ਹਾਂਜੀ,
ਤੇ ਮੰਡੀ 'ਚ ਕਿੰਨੇ ਨੰਬਰ ਆ ਪਲਾਂਟ ਜੀ ਆਪਣਾ?
ਇਹ ਤਿੰਨ ਨੰਬਰ ਜੀ,
ਤਿੰਨ ਨੰਬਰ। ਸਾਰੇ ਟਰੈਕਟਰ ਪੰਜਾਬ ਨੰਬਰ ਹੀ ਹੁੰਦੇ ਜੀ?
ਪੰਜਾਬ ਨੰਬਰ ਪੰਜਾਬ
ਜ਼ਿਆਦਾਤਰ ਮਾਨਸਾ ਨੰਬਰ ਦੇ ਟਰੈਕਟਰ ਮਿਲ ਜਾਣ।
ਜ਼ਿਆਦਾਤਰ। ਹਾਂਜੀ ਬਾਈ, ਸਰਕਾਰੀ ਪਲੇਟਾਂ ਲੱਗੀਆਂ ਹੋਣਗੀਆਂ ਆਪਣੇ, ਫੋਰ ਬਾਈ ਫੋਰ ਖੜੇ ਆ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਤਿੰਨ ਸਪੀਡ, ਦੋ ਸਪੀਡ। ਤੇ ਆਪਣਾ ਨੰਬਰ ਜੀ? ਹਾਂਜੀ, ਠੀਕ ਹੈ ਜੀ।
ਦੇਖੋ ਜੀ, ਮਾਰੋ ਸਰ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।